ਜਨਤਾ ਦੀ ਆਵਾਜ਼ ਚੈਨਲ ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਛੀਨੀਵਾਲਾ, ਹਲਕਾ ਮਹਿਲ ਕਲਾਂ। ਇੱਥੇ ਜਿਹੜਾ ਤੀਆਂ ਤੀਜ ਦਾ ਜਿਹੜਾ ਤਿਉਹਾਰ ਮਨਾਇਆ ਜਾਂਦਾ, ਹਰ ਸਾਲ ਮਨਾਇਆ ਜਾਂਦਾ। ਸਾਡੇ ਨਾਲ ਫੌਜੀ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਜਿਹੜਾ ਤਿਉਹਾਰ ਹੈ ਮਨਾਇਆ ਜਾਂਦਾ, ਉਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ ਕਿ ਜਿਹੜਾ ਉਹ ਲੋਕਾਂ ਨੂੰ ਇਹਦੇ ਪ੍ਰਤੀ ਪ੍ਰੇਰਿਤ ਵੀ ਕਰਦੇ ਨੇ ਤੇ ਲੋਕਾਂ ਨੂੰ ਜਾਣ ਤੋਂ ਬਾਅਦ ਜਲੇਬੀਆਂ ਜਾਂ ਦਾ ਲੰਗਰ ਵੀ ਲਾਉਂਦੇ ਨੇ ਜੀ। ਹਾਂਜੀ, ਆ ਜਾਓ ਜੀ, ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ। ਆ ਜਾਓ ਜੀ ਅੱਗੇ। ਹਾਂਜੀ, ਆ ਜਾਓ ਜੀ ਅੱਗੇ, ਆ ਜਾਓ ਜੀ ਅੱਗੇ। ਹਾਂਜੀ ਮਾਤਾ ਜੀ, ਤੁਸੀਂ ਤੀਆਂ ਦਾ ਤਿਉਹਾਰ ਦੇਖਿਆ ਹਨਾ?
ਹਾਂਜੀ।
ਤੀਆਂ ਲੱਗਦੀਆਂ ਸੀਗੀਆਂ, ਕੁੜੀਆਂ ਮਤਲਬ ਪੇਕੇ ਆਉਂਦੀਆਂ ਸੀ ਹਨਾ?
ਹਾਂਜੀ ਹਾਂਜੀ।
ਤਾਂ ਮਤਲਬ ਭਾਈਚਾਰਕ ਸਾਂਝ ਕਾਇਮ ਰੱਖਦੇ ਸੀ ਨਾ। ਕੀ ਕਹਿਣਾ ਚਾਹੁੰਦੇ ਤੀਆਂ ਬਾਰੇ? ਹਾਂਜੀ, ਬੋਲਦੇ ਜੀ।
ਤੀਆਂ ਦਾ ਤਿਉਹਾਰ ਵੀਰੇ ਛੀਨੀਵਾਲ ਪਿੰਡ ਕਲਾਂ ਬਹੁਤ ਵਧੀਆ। ਸਾਡੇ ਕੁੜੀਆਂ ਆ ਕੇ ਬਹੁਤ ਵਿਚਾਰੀਆਂ ਨੱਚਦੀਆਂ ਕੁੱਦਦੀਆਂ, 8-7 ਦਿਨ ਹੋ ਗਏ, ਬਹੁਤ ਰੌਣਕ ਲਾਈ ਕੁੜੀਆਂ ਨੇ ਇੱਥੇ। ਵਿਚਾਰੀਆਂ ਵਿੱਚ ਜਲ ਪਾਣੀ ਦੀ ਵੀ ਸੇਵਾ ਕਰਦੀਆਂ ਤੇ ਵਿੱਚ ਨੱਚਣ ਕੁੱਦਣ ਵਾਲੀਆਂ ਕੁੜੀਆਂ ਵੀ ਬਹੁਤ ਆ। ਬਹੁਤ ਇਹਨਾਂ ਨੇ 8-10 ਦਿਨ ਪੂਰਾ ਇਹਨਾਂ ਨੇ ਆਪਦਾ ਸ਼ੌਂਕ ਪੂਰਾ ਕੀਤਾ ਨੱਚ ਖੇਡ ਕੇ। ਹਾਂ, ਤੇ ਬਹੁਤ ਵਧੀਆ ਪ੍ਰੋਗਰਾਮ ਆ ਸਾਡੇ ਬਾਬਾ ਕੀ ਧਰਮਸ਼ਾਲਾ ਦੇ ਵਿੱਚ ਪਿੰਡ ਛੀਨੀਵਾਲ ਕਲਾਂ।
ਇਹ ਮਤਲਬ ਕਿੰਨਾ ਬਣੇ ਲਵਾਇਆ ਜਾਂਦਾ ਤੀਆਂ ਇਹ?
ਇਹ ਆਪਣੇ ਆ 5-7 ਬੰਦੇ ਆ, ਇੱਕ ਫੌਜੀ ਆ ਦਰਸ਼ਨ ਸਿੰਘ, ਹੋਰ ਆ ਬੰਦੇ ਕਈ 4-5, ਉਹਨਾਂ ਦੇ ਵੱਲੋਂ ਲਵਾਇਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸਾਡੇ ਨਾਲ ਹੋਰ ਵੀ ਬਹੁਤ ਸਾਰੇ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ, ਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ ਪੁੱਤ, ਬਹੁਤ ਤਿਉਹਾਰ ਸੋਹਣਾ ਗਾ।
ਠੀਕ ਹੈ।
ਹਾਂ, ਬਹੁਤ ਹਰ ਆਏ ਸਾਲ ਤੀਆਂ ਲੱਗਣੀਆਂ ਚਾਹੀਦੀਆਂ ਇੱਥੇ।
ਹਰੇਕ
ਹਾਂਜੀ,
ਹਾਂ, ਵੀ ਗਿੱਧਾ ਬਹੁਤ।
ਮਤਲਬ ਤੀਆਂ ਲੱਗਣੀਆਂ ਚਾਹੀਦੀਆਂ ਜੀ।
ਹਾਂ, ਤੀਆਂ ਲੱਗਣੀਆਂ ਚਾਹੀਦੀਆਂ, ਬਹੁਤ ਕੁੜੀਆਂ ਇਕੱਠੀਆਂ ਹੋ ਜਾਂਦੀਆਂ, ਬਹਾਨੇ ਨਾਲ ਮਿਲ ਲੈਂਦੀਆਂ ਹੈਂ, ਤਾਂਹੀਓ ਤਾਂ ਦੀਆਂ ਰੌਣਕ ਮੇਲਾ ਹੱਸ ਖੇਡ ਲੈਂਦੀਆਂ ਗੀਆਂ।
ਹਾਂਜੀ
ਹਾਂ।
ਹਾਂਜੀ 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 ਹਾਂਜੀ। ਸਹੁਰਿਆਂ ਬਾਰੇ ਕੀ ਕਹਿੰਦੇ ਸੀਗੇ ਵੀ ਕੁੜੀਆਂ ਨੂੰ ਮਤਲਬ ਪੇਕੇ ਆਉਣਾ ਚਾਹੀਦਾ ਨਾ,
ਹਾਂ, ਪੇਕੇ ਆਉਣਾ ਚਾਹੀਦਾ ਪੁੱਤ ਜਦੋਂ ਦੀ।
ਤੀਆਂ ਦੇ ਬਹਾਨੇ ਦੁੱਖ ਸੁੱਖ ਸਾਂਝਾ ਕਰ ਲੈਂਦੇ ਆ।
ਹਾਂ, ਦੁੱਖ ਸਾਂਝਾ ਕਰ ਲੈਂਦੀਆਂ, ਐਂ ਇਕੱਠੀਆਂ ਹੋ ਜਾਂਦੀਆਂ। ਹਾਂ, ਬਹੁਤ ਸੋਹਣਾ ਪ੍ਰੋਗਰਾਮ, ਵਧੀਆ ਗਜਨ ਦੀ। ਦਰਸ਼ਨ ਦਾ ਵੀ ਧੰਨਵਾਦ ਕਰਦੇ ਆਂ।
ਵੀਰੇ
ਹੈਂ।
ਹਾਂਜੀ,
ਅੱਜ ਲਾਸਟ ਦਿਨ ਆ, ਦਰਸ਼ਨ ਫੌਜੀ ਵੱਲੋਂ 5-7 ਬੰਦਾ।
ਜਿਵੇਂ ਆਪਾਂ ਪੰਜਾਬੀ ਕਹਿੰਦੇ ਹਾਂ, ਬੱਲੋ ਪੈਣੀ ਅੱਜ।
ਹਾਂਜੀ, ਵੱਲੋਂ ਪੈਣੀ ਆ ਦਰਸ਼ਨ
ਹਾਂ, ਵੱਲੋਂ ਪੈਣੀ ਆ ਪੁੱਤ ਅੱਜ, ਵੱਲੋਂ
ਠੀਕ ਹੈ ਜੀ,
ਫੌਜੀ ਵੱਲੋਂ ਤਾਂ 5-7 ਬੰਦਿਆਂ ਵੱਲੋਂ ਹੋਰ ਜਲੇਬੀਆਂ ਦਾ ਲੰਗਰ ਚਲਾਇਆ ਗਿਆ ਠੰਡੇ ਪਾਣੀ ਦਾ ਜੀ।
ਪਾਉਣੀ ਅੱਜ।
ਚਲੋ ਸਾਡੇ ਨਾਲ ਹੋਰ ਵੀ ਮੌਜੂਦ ਆ, ਆਪਾਂ ਅੱਗੇ ਦਿਖਾ ਦਈਏ ਤੀਆਂ ਦਾ ਜੀ। ਹਾਂਜੀ, ਤੇ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਹੋਰ ਵੀ ਭੈਣਾਂ ਬਹੁਤ ਸਾਰੀਆਂ ਮੌਜੂਦ ਨੇਗੀਆਂ ਵੀ ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਮਿੱਤਰ, ਕਿਵੇਂ ਲੱਗਿਆ ਤੀਆਂ ਦਾ?
ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ।
ਹਾਂਜੀ।
ਤੁਸੀਂ ਮਤਲਬ ਤੀਆਂ ਪਹਿਲੀ ਵਾਰ ਦੇਖੀ ਹੈ, ਪਹਿਲਾਂ ਵੀ ਦੇਖਦੇ ਹੋ?
ਪਹਿਲਾਂ ਵੀ ਹਰ ਸਾਲ ਲੱਗਦੀਆਂ ਹੁੰਦੀਆਂ ਹੈਗੀਆਂ ਅਤੇ ਅਸੀਂ ਆਉਂਦੇ ਹੁੰਦੇ ਹਾਂ।
ਠੀਕ ਹੈ, ਵਧੀਆ ਲੱਗਿਆ ਕਿ?
ਹਾਂਜੀ, ਬਹੁਤ ਵਧੀਆ ਲੱਗ।
ਕੌਣ ਕੌਣ ਆਇਆ ਘਰ ਚੋਂ?
ਹਾਂਜੀ।
ਘਰ ਚੋਂ ਕੌਣ ਕੌਣ ਆਇਆ?
ਘਰ 'ਚ ਜੀ ਸਾਰੇ, ਮੇਰੀ ਦਾਦੀ, ਮੇਰੀ ਮੰਮਾ ਅਤੇ ਮੈਂ, ਮੇਰੀ ਭੈਣ, ਸਾਰੇ ਜਣੇ।
ਨੇੜੇ ਹੋ ਜਾ ਕਰੋ। ਹਾਂਜੀ ਗੁੜੀਆ, ਤੀਆਂ ਬਾਰੇ ਬੋਲੋਗੇ? ਕਿਵੇਂ ਲੱਗਿਆ ਤੀਆਂ ਚ ਆ ਕੇ?
ਵਧੀਆ ਸਰ।
ਵਧੀਆ ਲੱਗਿਆ?
ਹਾਂਜੀ।
ਹਾਂਜੀ, ਤੀਆਂ ਲੱਗਣੀਆਂ ਚਾਹੀਦੀਆਂ।
ਹਾਂਜੀ, ਲੱਗਣੇ ਚਾਹੀਦੇ।
ਅੱਛਾ, ਮਤਲਬ ਜਿਵੇਂ ਕਿ ਤੀਆਂ ਵਿੱਚ ਆ ਕੇ ਹੁਣ ਦੀ ਪੀੜ੍ਹੀ ਆ, ਉਹਨਾਂ ਨੂੰ ਆਪਣੇ ਚਾਚਿਆਂ ਤਾਈਆਂ ਬਾਰੇ ਪਤਾ ਲੱਗਦਾ ਹਨਾ? ਨਹੀਂ ਤਾਂ ਮਤਲਬ ਹਰ ਬੰਦੇ ਦਾ ਫੀਲਡ ਇੰਨਾ ਜ਼ਿਆਦਾ ਬਿਜੀ ਹੋ ਗਿਆ, ਬੰਦੇ ਨੂੰ ਕਿਸੇ ਨੂੰ ਕੋਈ ਜਾਣਦਾ ਟਾਈਮ ਨਹੀਂ ਰਿਹਾ ਹਨਾ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ।
ਵੀ ਚਾਚਿਆਂ ਤਾਈਆਂ ਨੂੰ ਮਿਲੇ ਆ ਕੇ ਹਨਾ?
ਹਾਂਜੀ, ਇਹ ਤਾਂ ਹੈਗਾ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ, ਹੋਰ ਵੀ ਬਹੁਤ ਸਾਰੇ ਆਪਾਂ ਗੱਲਬਾਤ ਕਰਦੇ ਹਾਂ। ਗੁੜੀਆ ਬੋਲੋਗੇ
ਪਹਿਲੇ ਤਾਂ ਨਹੀਂ ਆਈ ਯਾਦ।
ਤੀਆਂ ਬਾਰੇ? ਵਧੀਆ ਲੱਗਿਆ?
ਬਹੁਤ ਵਧੀਆ, ਹਾਂਜੀ ਹਾਂਜੀ।
ਤੀਆਂ ਲੱਗਣੀਆਂ ਚਾਹੀਦੀਆਂ ਨਾ?
ਹਾਂਜੀ, ਹਮੇਸ਼ਾ ਲੱਗਣੀਆਂ ਚਾਹੀਦੀਆਂ ਨੇ, ਹਰ ਵਾਰੀ ਲੱਗਣੀਆਂ ਚਾਹੀਦੀਆਂ ਨੇ।
ਠੀਕ ਹੈ, ਨੱਚਣ ਦਾ ਮੌਕਾ ਮਿਲਿਆ?
ਮੈਂ 2 ਦਿਨ ਪਹਿਲਾਂ ਨੱਚੀ ਸੀ, ਅੱਜ ਨਹੀਂ ਨੱਚੀ।
ਅੱਛਾ ਅੱਛਾ, ਐਸਾ ਹੋਰ ਬਹੁਤ ਸਾਰੇ ਪਿੰਡ ਨੇ ਜਿੱਥੇ ਤੀਆਂ ਲੱਗਦੀਆਂ ਨਹੀਂ ਹਨਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਵੀ ਤੀਆਂ ਲੱਗਣੀਆਂ ਚਾਹੀਦੀਆਂ ਨੇ?
ਹਾਂਜੀ, ਕੁੜੀਆਂ ਦੇ ਚਾਅ ਹੁੰਦੇ ਜਿਹੜੇ ਪੂਰੇ ਹੋ ਜਾਂਦੇ ਨੇ ਨੱਚਣ ਗਾਉਣ ਦੇ, ਨਾਲੇ ਆਪਦਾ ਹੁਨਰ ਦਿਖਾ ਸਕਦੀਆਂ ਨੇ ਕੁੜੀਆਂ ਇੱਥੇ ਆ ਕੇ। ਹਾਂਜੀ।
ਘਰ ਚੋਂ ਕੌਣ ਕੌਣ ਆਏ ਨੇ?
ਘਰ ਤੋਂ ਮੇਰੀ ਮੰਮੀ ਆਈ ਆ ਤੇ ਮੇਰੀ ਭੈਣ ਆਈ, ਇੱਕ ਮੈਂ ਆਈ, ਤਿੰਨੋਂ ਜਣੇ ਆਏ ਆ। ਹਾਂਜੀ।
ਹਾਂ ਵੀਰੇ, ਵਧੀਆ ਪ੍ਰੋਗਰਾਮ ਤੀਆਂ ਦਾ।
ਤੀਆਂ ਲੱਗਣੀਆਂ ਚਾਹੀਦੀਆਂ ਨੇ।
ਹਾਂ ਵੀ ਇਹਨਾਂ ਦਾ ਦੁੱਖ ਟੁੱਟ ਜਾਂਦੇ ਆ, ਹੱਸ ਖੇਡ ਲੈਂਦਾ ਬੰਦਾ, ਗਿੱਧਾ ਪਾ ਲੈਂਦੀ ਹੈ ਹਨਾ। ਹਾਂ ਵੀਰੇ।
ਮਤਲਬ ਹਰ ਬੰਦੇ ਦੀ ਜਿਹੜੀ ਲਾਈਫ ਆ ਇੰਨੀ ਜ਼ਿਆਦਾ ਬਿਜੀ ਹੋ ਚੁੱਕੀ ਆ ਕਿ ਉਹ ਬੰਦਾ ਕਿਸੇ ਨੂੰ ਬੁਲਾਉਂਦਾ ਬੁਲਾਉਂਦਾ ਟਾਈਮ ਨਹੀਂ ਰਿਹਾ ਜੀ ਹਨਾ?
ਹਾਂ, ਨਹੀਂ ਵੀਰੇ।
ਤੀਆਂ ਦੇ ਬਹਾਨੇ ਆ ਕੇ ਚਾਚੀਆਂ ਤਾਈਆਂ ਨਾਲ ਇਕੱਠੇ ਹੋ ਕੇ ਆਪਦੇ ਦੁੱਖ ਸੁੱਖ ਹੌਲੇ ਹੁੰਦੇ ਹਨਾ?
ਹਾਂਜੀ ਹਾਂ। ਹਾਂਜੀ, ਹਾਂ ਹਾਂ, ਵਧੀਆ ਵੀਰੇ।
ਕੁੜੀਆਂ ਇਕੱਠੀਆਂ ਹੋ ਜਾਂਦੀਆਂ ਵੀਰੇ, ਸਹੁਰਿਆਂ ਘਰੋਂ ਕੁੜੀਆਂ ਇਕੱਠੀਆਂ ਹੋ ਕੇ ਆਉਂਦੀਆਂ ਨੇ, ਜਸ਼ਨ ਮਨਾਉਂਦੀਆਂ ਨੇ, ਕੁੜੀਆਂ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ, ਇੱਕ ਦੂਜੀ ਨੂੰ ਮਿਲਦੀਆਂ ਨੇ, ਮਿਲਵਰਤਨ ਕਰਦੀਆਂ। ਉਹ ਤਾਂ ਸਹੁਰੇ ਆਉਣ ਨਹੀਂ ਦਿੰਦੇ, ਬਹਾਨੇ ਦੇ ਨਾਲ ਆ ਜਾਂਦੀਆਂ ਨੇ ਕੁੜੀਆਂ।
ਤੀਆਂ ਦੇ ਬਹਾਨੇ ਨਾਲ ਆ ਜਾਂਦੇ ਆ।
ਤੀਆਂ ਦੇ ਬਹਾਨੇ ਨਾਲ ਆ ਜਾਂਦੀਆਂ ਨੇ, ਆ ਕੇ ਮਨੋਰੰਜਨ ਕਰਦੀਆਂ ਨੇ, ਹੱਸਦੀਆਂ ਨੇ, ਗਾਉਂਦੀਆਂ ਨੇ, ਨੱਚਦੀਆਂ ਟੱਪਦੀਆਂ ਨੇ, ਮਿਲਦੀਆਂ ਜੁਲਦੀਆਂ ਨੇ।
ਤੀਆਂ ਲੱਗਣੀਆਂ ਚਾਹੀਦੀਆਂ ਜੀ।
ਜ਼ਰੂਰੀ ਲੱਗਣੀਆਂ ਚਾਹੀਦੀਆਂ ਨੇ, ਜ਼ਰੂਰੀ ਲੱਗਣੀਆਂ ਚਾਹੀਦੀਆਂ।
ਵੀਰੇ ਤੀਆਂ ਤਾਂ ਹਾਂ ਲੱਗਣੀਆਂ ਚਾਹੀਦੀਆਂ ਨੇ ਵੀਰੇ ਹਰ ਇੱਕ ਸਾਲ।
ਹਾਂਜੀ, ਠੀਕ ਹੈ।
ਹਾਂਜੀ।
ਇਹ ਮਨੋਰੰਜਨ ਆ ਜ਼ਰੂਰੀ
ਹਾਂਜੀ
ਕੁੜੀਆਂ ਦਾ, ਜ਼ਰੂਰੀ ਮਨੋਰੰਜਨ ਆ। ਬਹਾਨੇ ਦੇ ਨਾਲ ਨੱਚਦੀਆਂ ਟੱਪਦੀਆਂ ਗਾਉਂਦੀਆਂ ਨੇਗੀਆਂ, ਸਹੇਲੀਆਂ ਇਕੱਠੀਆਂ ਹੋ ਜਾਂਦੀਆਂ ਨੇ, ਦੂਰ ਦੂਰ ਤੋਂ ਵਿਛੜੀਆਂ ਹੋਈਆਂ ਇਕੱਠੀਆਂ ਹੁੰਦੀਆਂ ਨੇ, ਉਹ ਆਉਣ ਨਹੀਂ ਦਿੰਦਾ ਕੋਈ। ਹਾਂ, ਬਹਾਨੇ ਨਾਲ ਆ ਜਾਂਦੀਆਂ।
ਹਾਂਜੀ ਆਂਟੀ, ਤੀਆਂ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਤਿਉਹਾਰ ਮਨਾਇਆ ਜਾ ਰਿਹਾ ਪਿੰਡ?
ਬਹੁਤ ਵਧੀਆ ਤਿਉਹਾਰ ਆ ਵੀਰੇ, ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਇਹਦੇ ਨਾਲ, ਸਾਰੇ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋਈਆਂ ਨੇ ਅੱਜ। ਪੂਰਾ ਵਧੀਆ ਤਿਉਹਾਰ ਆ ਸਾਡੇ ਪਿੰਡ ਦੇ ਵਿੱਚ।
ਜਿਵੇਂ ਅੱਜ ਹਰ ਬੰਦੇ ਦੀ ਲਾਈਫ ਆ ਜਿਹੜੀ ਬਿਜੀ ਹੋ ਗਈ ਆ ਹਨਾ, ਕਿਸੇ ਕੋਲ ਕੋਈ ਟਾਈਮ ਨਹੀਂ ਰਿਹਾ ਜੀ।
ਹਾਂਜੀ
ਤੀਆਂ ਦੇ ਬਹਾਨੇ ਨਾਲ ਇੱਕ ਦੂਜੇ ਦੇ ਦੁੱਖ ਸੁੱਖ ਸਾਂਝੇ ਹੋ ਜਾਂਦੇ ਆ।
ਹਾਂਜੀ, ਦੁੱਖ ਸੁੱਖ ਕੁੜੀਆਂ ਸਾਂਝੇ ਕਰਦੀਆਂ, ਮਿਲਦੀਆਂ ਜੁਲਦੀਆਂ ਪਿੰਡ ਦੇ ਵਿੱਚ ਆ ਕੇ ਕੁੜੀਆਂ। ਹਾਂਜੀ, ਤੀਆਂ ਲੱਗਦੀਆਂ ਨੂੰ ਅੱਜ ਤਕਰੀਬਨ 12-13 ਦਿਨ ਹੋ ਗਏ।
ਅੱਜ ਕਿੰਨੇ ਦਿਨ ਹੋ ਗਏ ਤੀਆਂ ਲੱਗਦੇ ਨੂੰ ਜੀ? ਠੀਕ ਹੈ, ਅੱਜ ਲਾਸਟ ਦਿਨ ਹੈ ਜੀ?
ਹਾਂਜੀ ਹਾਂਜੀ, ਅੱਜ ਲਾਸਟ ਦਿਨ ਹੈ।
ਅੱਜ ਹਾਂਜੀ।
ਅੱਜ ਬੱਲੋ ਪੈਣੀ ਹੈ।
ਅੱਛਾ, ਪੰਜਾਬੀ ਚ ਵੱਢੋ ਪੈਣੀ ਅੱਜ।
ਹਾਂਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਬਹੁਤ ਸਾਰੇ ਪਿੰਡਾਂ 'ਚ ਤੀਆਂ ਲੱਗਦੀਆਂ ਨਹੀਂ ਹੈ ਜੀ?
ਇਹ ਤਾਂ ਵੀਰ ਜੀ ਸਾਰਿਆਂ ਨੂੰ ਚਾਹੀਦਾ ਵੀ ਤੀਆਂ ਤਾਂ ਲਵਾਉਣੀਆਂ ਚਾਹੀਦੀਆਂ, ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ ਨੇ ਤਾਂ ਕਿ ਪੁਰਾਣਾ ਵਿਰਸਾ ਯਾਦ ਆ ਜਾਂਦਾ ਵਾ।
ਹਾਂਜੀ, ਜਿਵੇਂ ਕਿ ਜਿਹੜੀ ਹੁਣ ਦੀ ਪੀੜ੍ਹੀ ਆ, ਉਹਨਾਂ ਨੂੰ ਤੀਆਂ ਬਾਰੇ, ਗਲੀਚਾ ਬਾਰੇ।
ਹਾਂਜੀ। ਕੋਈ ਨੌਲੇਜ ਨਹੀਂ, ਹਾਂਜੀ, ਕੋਈ ਨੌਲੇਜ ਨਹੀਂ ਹੈਗਾ ਵੀ ਐਂ ਤਾਂ ਕਰਕੇ ਵੀ ਕਹਿੰਦੇ ਵੀ ਲੱਗਣੀਆਂ ਚਾਹੀਦੀਆਂ ਤੀਆਂ ਤਾਂ ਕਿ ਹਰ ਕੋਈ ਬੰਦਾ ਬਿੰਦ ਆਉਂਦਾ, ਇੰਜੋਏ ਕਰਦਾ ਵਾ, ਸਾਰਿਆਂ ਦਾ ਆਪਦਾ ਫਨ ਉਹ ਹੁੰਦਾ ਵਾ। ਹਾਂਜੀ।
ਹੁਣ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ, ਟੈਲੀਵਿਜ਼ਨ ਦੇਖੀ ਜਾਂਦੇ ਨੇ।
ਹਾਂਜੀ ਆਂਟੀ ਜੀ।
ਇੰਨੇ ਨਾਲ ਜਦੋਂ ਤੀਆਂ ਲੱਗਦੀਆਂ ਨੇ, ਕੁੜੀਆਂ ਨੂੰ ਪਤਾ ਲੱਗਦਾ ਵੀ ਸੱਭਿਆਚਾਰਕ ਮੇਲਾ ਆਇਆ ਹੁੰਦਾ, ਵੀ ਤੀਆਂ ਲੱਗਣ, ਇੰਨੇ ਨਾਲ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਵੱਡੀ ਗੱਲ ਇਹ ਆ, ਜਦੋਂ ਬੱਚੇ ਇੱਥੇ ਆਉਂਦੇ ਉਹਨਾਂ ਮਾਈਂਡ ਫਰੈਸ਼ ਰਹਿੰਦਾ ਜੀ, ਮੋਬਾਈਲ ਤੋਂ ਪਾਸੇ ਰਹਿੰਦੇ ਆ ਨਾ।
ਹਾਂਜੀ, ਬਾਕੀ ਹਾਂਜੀ, ਟੈਨਸ਼ਨਾਂ ਤੋਂ ਦੂਰ ਹੋ ਜਾਂਦਾ ਬੰਦਾ, ਬਿੰਦ ਝੱਟ ਇੰਜੋਏ ਕਰ ਜਾਂਦਾ।
ਹਾਂਜੀ, ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ, ਓਏ ਆ ਜਾ ਆ ਜਾ ਆ ਜਾ ਮੇਰੇ ਪੁੱਤ ਆ ਜਾ।
ਹਾਂਜੀ।
ਅੱਛਾ, ਤੀਆਂ ਚ ਆਏ ਕਿਵੇਂ ਲੱਗਿਆ ਕਿ ਵਧੀਆ ਲੱਗਿਆ?
ਵਧੀਆ ਜੀ।
ਅੱਛਾ, ਜਿਵੇਂ ਕਿ ਤੁਸੀਂ ਇਹ ਦੇਖਿਆ ਸਾਰਾ ਹਨਾ, ਪਹਿਲੀ ਵਾਰ ਦੇਖਿਆ, ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਆਉਂਦੇ ਹਾਂ ਜੀ।
ਪਹਿਲਾਂ ਵੀ ਆਉਂਦੇ ਹੋ?
ਹਾਂਜੀ।
ਤੀਆਂ ਲੱਗਣੀਆਂ ਚਾਹੀਦੀਆਂ ਨੇ ਹਨਾ?
ਵਧੀਆ ਗੱਲ ਹੈ ਜੀ, ਲੱਗਣੀ ਚਾਹੀਦੀ ਆ ਜੀ।
ਹਨਾ, ਲੱਗਣੀਆਂ ਚਾਹੀਦੀਆਂ ਨੇ।
ਹਾਂਜੀ। ਹੁਣ ਤਾਂ ਜੀ ਲੇਟ ਲੱਗੀਆਂ ਨੇ।
ਲੇਟ ਲੱਗੀਆਂ ਨੇ, ਠੀਕ ਹੈ।
ਥੋੜੇ ਦਿਨ।
ਜਾਣੀ ਇੱਕ ਮਹੀਨਾ ਹੁੰਦਾ ਸਾਉਣ ਦਾ ਇਹ।
ਹਾਂਜੀ।
ਠੀਕ ਹੈ, ਚਲੋ। ਸਾਡੇ ਚੈਨਲ 'ਤੇ ਪੂਰੀ ਦੁਨੀਆ ਦੇਖਦੀ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ ਜਿਹੜੇ ਪਿੰਡਾਂ 'ਚ ਤੀਆਂ ਨਹੀਂ ਲੱਗਦੀਆਂ?
ਲੱਗਣੀ।
ਹਾਂਜੀ, ਹਾਂ
ਤੀਆਂ ਨਹੀਂ ਲੱਗਦੀਆਂ, ਸਾਡੀ ਇਹੀ ਬੇਨਤੀ ਹੈ, ਸਾਰੇ ਪਿੰਡਾਂ 'ਚ ਤੀਆਂ ਲਾਉਣੀਆਂ ਚਾਹੀਦੀਆਂ, ਕੁੜੀਆਂ ਨੂੰ ਇਕੱਠੇ ਕਰਨਾ ਚਾਹੀਦਾ, ਬਸ ਸਾਡੀ ਇਹੀ।
ਠੀਕ ਹੈ। ਜਾਣੀ ਕਿ ਆਪਾਂ ਇਹ ਕਹਿ ਸਕਦੇ ਹਾਂ ਜਿਹੜੀਆਂ ਕੁੜੀਆਂ ਲੰਬੇ ਸਮੇਂ ਤੋਂ ਵਿਛੜੀਆਂ ਨੇ, ਤੀਆਂ ਦੇ ਬਹਾਨੇ ਇਕੱਠੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ, ਇਕੱਠੀਆਂ ਹੋ ਜਾਂਦੀਆਂ, ਸਾਰੀਆਂ ਕੁੜੀਆਂ ਮਿਲਦੀਆਂ ਨੇਗੀਆਂ।
ਹਾਂਜੀ,
ਸਾਡੇ ਪਿੰਡ ਦੇ ਵਿੱਚ ਅੱਜ ਬਹੁਤ।
ਆਪਣੇ ਸਹੁਰੇ ਵਿਆਹੀਆਂ ਹੁੰਦੀਆਂ ਨੇ, ਉਹ ਤੀਆਂ ਦੇ ਬਹਾਨੇ ਨਾਲ ਇਕੱਠੀਆਂ ਹੋ ਜਾਂਦੀਆਂ, ਇਕੱਠੀਆਂ ਸਾਰੇ ਆਉਂਦੀਆਂ ਨੇ, ਮਿਲਦੀਆਂ ਗਿਲਦੀਆਂ ਆਪਦੀਆਂ ਪੁਰਾਣੀਆਂ ਫਰੈਂਡਾਂ ਨੂੰ। ਹਾਂਜੀ, ਵੀ ਤੀਆਂ ਲੱਗਣੀਆਂ ਚਾਹੀਦੀਆਂ, ਜ਼ਰੂਰੀ ਹੈ ਤੀਆਂ ਲੱਗਣੀਆਂ।
ਹਾਂਜੀ। ਇਹ ਸੀਗਾ ਪਿੰਡ ਛੀਨੀਵਾਲ ਦੀਆਂ ਤੀਆਂ। ਜਿਵੇਂ ਤੁਹਾਨੂੰ ਅਸੀਂ ਸਾਰਿਆਂ ਦਿਖਾਇਆ ਕਿ ਕੁੜੀਆਂ ਵੱਲੋਂ ਕਿਵੇਂ ਗਿੱਧੇ ਬੋਲੀਆਂ ਪਾ ਕੇ ਤੀਆਂ ਜਿਹੜਾ ਤਿਉਹਾਰ ਜਿਹੜਾ ਉਹ ਮਨਾਇਆ ਗਿਆ। ਜਿਵੇਂ ਤੁਹਾਨੂੰ ਅਸੀਂ ਪਿੰਡ ਛੀਨੀਵਾਲ ਦੀਆਂ ਤੀਆਂ ਦਿਖਾਈਆਂ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ।